ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕਿਰਤ ਵਿਭਾਗ ਦਾ ਵਿਦੇਸ਼ੀ ਕਿਰਤ ਐਪਲੀਕੇਸ਼ਨ ਗੇਟਵੇ ਸਿਸਟਮ ਹੁਣ ਕਾਰਜਸ਼ੀਲ ਹੈ, ਜੋ ਮੌਜੂਦਾ ਤਨਖਾਹ ਅਤੇ ਕਿਰਤ ਪ੍ਰਮਾਣੀਕਰਨਾਂ ਦੇ ਲਈ ਮਾਲਕਾਂ ਦੀਆਂ ਬੇਨਤੀਆਂ ਦੀ ਪ੍ਰਕਿਰਿਆ ਦੁਬਾਰਾ ਸ਼ੁਰੂ ਕਰ ਰਿਹਾ ਹੈ। ਇਹ ਸੰਘੀ ਫੰਡਿੰਗ ਲੈਪਸ ਦੇ ਕਾਰਨ ਇੱਕ ਅਸਥਾਈ ਰੁਕਾਵਟਾਂ ਤੋਂ ਬਾਅਦ ਆਈ ਹੈ, ਜਿਸ ਕਾਰਨ ਮਹੱਤਵਪੂਰਨ ਬੈਕਲੌਗ ਹੋਏ ਨੇ। ਮਾਲਕ ਹੁਣ ਨਿਵਾਸੀ ਅਰਜ਼ੀਆਂ ਦਾਇਰ ਕਰ ਸਕਦੇ ਨੇ, ਪਰ ਇਸ ਦੇ ਨਾਲ ਹੀ ਕਾਰਜਾਂ ਨੂੰ ਸਥਿਰ ਕਰਨ ਦੇ ਲਈ ਕੰਮ ਕਰਨ ਦੇ ਨਾਲ-ਨਾਲ ਵਧੇ ਹੋਏ ਪ੍ਰੋਸੈਸਿੰਗ ਸਮੇਂ ਦੀ ਉਮੀਦ ਕਰਨੀ ਵੀ ਚਾਹੀਦੀ ਹੈ। ਅਮਰੀਕੀ ਕਿਰਤ ਵਿਭਾਗ ਨੇ ਅਸਥਾਈ ਅਤੇ ਸਥਾਈ ਰੁਜ਼ਗਾਰ ਦੋਵਾਂ ਮੌਜੂਦਾ ਤਨਖਾਹਾਂ ਅਤੇ ਕਿਰਤ ਪ੍ਰਮਾਣੀਕਰਨ ਨਿਰਧਾਰਨਾਂ ਦੇ ਲਈ ਮਾਲਕਾਂ ਦੀਆਂ ਬੇਨਤੀਆਂ ਉੱਤੇ ਪ੍ਰਕਿਰਿਆ ਦੁਬਾਰਾ ਸ਼ੁਰੂ ਕਰ ਦਿੱਤੀ ਹੈ। ਵਿਦੇਸ਼ੀ ਕਿਰਤ ਪ੍ਰਮਾਣੀਕਰਨ ਦਫ਼ਤਰ ਨੇ ਪੁਸ਼ਟੀ ਕੀਤੀ ਹੈ ਕਿ ਇਸ ਦਾ ਵਿਦੇਸ਼ੀ ਕਿਰਤ ਐਪਲੀਕੇਸ਼ਨ ਗੇਟਵੇ ਸਿਸਟਮ ਹੁਣ ਦੁਬਾਰਾ ਕਾਰਜਸ਼ੀਲ ਹੈ, ਜਿਸ ਦੇ ਨਾਲ ਮਾਲਕਾਂ ਨੂੰ ਨਵੀਆਂ ਅਰਜ਼ੀਆਂ ਦਾਇਰ ਕਰਨਾ ਅਤੇ ਫੈਸਲੇ ਦੀ ਉਡੀਕ ਕਰ ਰਹੇ ਲੋਕਾਂ ਨੂੰ ਟਰੈਕ ਕਰਨ ਦੀ ਆਗਿਆ ਮਿਲਦੀ ਹੈ। ਇੱਕ ਅਧਿਕਾਰਤ ਬਿਆਨ ਦੇ ਵਿੱਚ ਵਿਭਾਗ ਨੇ ਕਿਹਾ ਹੈ ਕਿ ਵਿਦੇਸ਼ੀ ਕਿਰਤ ਪ੍ਰਮਾਣੀਕਰਨ ਦਫ਼ਤਰ O F L C ਦਾ ਵਿਦੇਸ਼ੀ ਕਿਰਤ ਐਪਲੀਕੇਸ਼ਨ ਗੇਟਵੇ ਸਿਸਟਮ ਹੁਣ ਪਹੁੰਚਯੋਗ ਹੈ ਅਤੇ ਸਿਸਟਮ ਉਪਭੋਗਤਾਵਾਂ ਨੂੰ ਨਵੀਆਂ ਅਰਜ਼ੀਆਂ ਤਿਆਰ ਕਰਨ ਅਤੇ ਜਮ੍ਹਾਂ ਕਰਨ ਦੇ ਨਾਲ-ਨਾਲ ਅੰਤਿਮ ਨਿਰਧਾਰਨ ਤੱਕ ਉਹਨਾਂ ਦੀਆਂ ਅਰਜ਼ੀਆਂ ਦੇ ਨਾਲ ਜੁੜੀ ਜਾਣਕਾਰੀ ਜਮ੍ਹਾਂ ਕਰਨ ਬਾਰੇ ਪ੍ਰਾਪਤ ਕਰਨ ਦੀ ਆਗਿਆ ਦਿੰਦਾ ਹੈ। ਇਸ ਦੇ ਵਿੱਚ ਅੱਗੇ ਕਿਹਾ ਗਿਆ ਹੈ ਕਿ ਅਸੀਂ ਇਸ ਦੇ ਨਾਲ ਹੋਣ ਵਾਲੀ ਕਿਸੇ ਵੀ ਅਸੁਵਿਧਾ ਦੇ ਲਈ ਮੁਆਫੀ ਚਾਹੁੰਦੇ ਹਾਂ ਅਤੇ O F L C ਦੇ ਪੂਰੀ ਤਰ੍ਹਾਂ ਸੰਚਾਲਨ ਸਥਿਤੀ ਦੇ ਵਿੱਚ ਵਾਪਸ ਆਉਣ ਤੇ ਤੁਹਾਡਾ ਸਬਰ ਦੀ ਕਦਰ ਕਰਦੇ ਹਾਂ। O F L C ਅਮਰੀਕੀ ਮਾਲਕਾਂ ਦੇ ਲਈ H one B, H two A, H two B ਅਤੇ P E R M ਵਰਗੇ ਵੀਜ਼ਾ ਪ੍ਰੋਗਰਾਮਾਂ ਰਾਹੀਂ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਦੇ ਲਈ ਲੋੜੀਂਦੀ ਕਿਰਤ ਪ੍ਰਮਾਣੀਕਰਨ ਪ੍ਰਕਿਰਿਆ ਦੀ ਨਿਗਰਾਨੀ ਕਰਦਾ ਹੈ। F L A G system ਇਹਨਾਂ ਅਰਜ਼ੀਆਂ ਦੇ ਲਈ ਅਧਿਕਾਰਤ ਔਨਲਾਈਨ ਪੋਰਟਲ ਵਜੋਂ ਕੰਮ ਕਰਦਾ ਹੈ ਤੇ ਸਬਮਿਸ਼ਨਾਂ, ਦਸਤਾਵੇਜ਼ ਅਪਲੋਡ ਅਤੇ ਸਥਿਤੀ ਟਰੈਕਿੰਗ ਨੂੰ ਸੰਭਾਲਦਾ ਹੈ। ਇਹ seasonal jobs dot dol dot gov website ਦਾ ਵੀ ਸਮਰਥਨ ਕਰਦਾ ਹੈ, ਜੋ H two A ਅਤੇ H two B ਪ੍ਰੋਗਰਾਮਾਂ ਦੇ ਤਹਿਤ ਪ੍ਰਮਾਣਿਤ ਅਸਥਾਈ ਨੌਕਰੀ ਦੇ ਮੌਕਿਆਂ ਦੀ ਸੂਚੀ ਦਿੰਦਾ ਹੈ। O F L C ਪ੍ਰਮਾਣੀਕਰਨ ਤੋਂ ਬਿਨਾਂ ਮਾਲਕ U S Citizenship and Immigration Services ਯਾਨੀ ਕਿ U S C I S ਦੇ ਸਾਹਮਣੇ ਰੁਜ਼ਗਾਰ ਆਧਾਰਿਤ ਵੀਜ਼ਾ ਪਟੀਸ਼ਨਾਂ ਦੇ ਨਾਲ ਅੱਗੇ ਨਹੀਂ ਵਧ ਸਕਦੇ। ਪ੍ਰਕਿਰਿਆ ਕਿਉਂ ਰੋਕੀ ਗਈ? ਕਾਰਜਾਂ ਦੇ ਵਿੱਚ ਅਸਥਾਈ ਰੁਕਾਵਟਾਂ ਸੰਘੀ ਫੰਡਿੰਗ ਦੇ ਵਿੱਚ ਇੱਕ ਖਰਾਬੀ ਕਾਰਨ ਹੋਈ ਸੀ, ਜਿਸ ਨੇ ਇਸ ਸਾਲ ਦੇ ਸ਼ੁਰੂ ਵਿੱਚ ਸਰਕਾਰੀ ਬੰਦ ਨੂੰ ਸ਼ੁਰੂ ਕਰ ਦਿੱਤਾ ਸੀ ਤੇ ਬੰਦ ਦੌਰਾਨ O F L C ਕਾਰਜਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ ਅਤੇ ਫਲੈਗ ਪੋਰਟਲ ਅਤੇ ਨਾਲ ਹੀ seasonal jobs dot D O L dot government registry ਦੋਵੇਂ ਆਫਲਾਈਨ ਹੋ ਗਏ ਸਨ। ਇਸ ਆਊਟੇਜ ਨੇ ਸਾਰੀਆਂ ਲੇਬਰ ਕੰਡੀਸ਼ਨ ਐਪਲੀਕੇਸ਼ਨਸ ਫਾਈਲਿੰਗ, ਪ੍ਰਚਲਿਤ ਤਨਖਾਹਾਂ ਬੇਨਤੀਆਂ ਅਤੇ P E R M ਅਰਜ਼ੀਆਂ ਨੂੰ ਉਦੋਂ ਤੱਕ ਰੋਕ ਦਿੱਤਾ ਗਿਆ ਜਦੋਂ ਤੱਕ ਕਿ ਨਿਯੋਜਨ ਬਹਾਲ ਨਹੀਂ ਹੋ ਜਾਂਦੇ। ਵਿਭਾਗ ਨੇ ਜ਼ੋਰ ਦੇ ਕੇ ਕਿਹਾ ਕਿ ਰੁਕਾਵਟ ਇਸ ਦੇ ਚੱਲ ਰਹੇ ਆਧੁਨਿਕੀਕਰਨ ਯਤਨਾਂ ਦੇ ਨਾਲ ਸੰਬੰਧਿਤ ਨਹੀਂ ਸੀ, ਸਗੋਂ ਫੰਡਿੰਗ ਲੈਪਸ ਦਾ ਸਿੱਧਾ ਨਤੀਜਾ ਸੀ।
ਦੱਸ ਦਈਏ, ਬੰਦ ਤੀਹ ਸਤੰਬਰ ਦੋ ਹਜ਼ਾਰ ਪੱਚੀ ਦੇ ਆਸ-ਪਾਸ ਲਾਗੂ ਹੋਇਆ, ਜਦੋਂ ਕਿਰਤ ਵਿਭਾਗ ਦੇ ਫੰਡਿੰਗ ਦੀ ਮਿਆਦ ਖਤਮ ਹੋ ਗਈ ਸੀ। ਮਾਲਕ ਡਾਊਨ ਟਾਈਮ ਦੌਰਾਨ ਅਰਜ਼ੀਆਂ ਜਮ੍ਹਾਂ ਕਰਨ ਜਾਂ ਸੋਧਣ ਦੇ ਵਿੱਚ ਅਸਮਰਥ ਸੀ ਤੇ ਸੇਵਾਵਾਂ ਦੇ ਮੁੜ ਸ਼ੁਰੂ ਹੋਣ ਤੋਂ ਬਾਅਦ O F L C ਦੀ ਚੇਤਾਵਨੀ ਦਿੱਤੀ ਕਿ ਭਾਰੀ ਬੈਕਲੌਗ ਕਾਰਨ ਪ੍ਰਕਿਰਿਆ ਵਿੱਚ ਹੌਲੀ ਸਮਾਂ ਆ ਸਕਦਾ ਹੈ ਤੇ ਜੁਲਾਈ ਦੋ ਹਜ਼ਾਰ ਪੱਚੀ ਤੱਕ ਮਾਰਚ ਦੋ ਹਜ਼ਾਰ ਚੌਵੀ ਤੱਕ ਦਾਇਰ ਕੀਤੀਆਂ ਅਰਜ਼ੀਆਂ ਹਜੇ ਵੀ ਸਮੀਖਿਆ ਦੀ ਉਡੀਕ ਕਰ ਰਹੀਆਂ ਸਨ। ਅਧਿਕਾਰੀਆਂ ਨੇ ਸੰਕੇਤ ਦਿੱਤਾ ਹੈ ਕਿ ਪ੍ਰਕਿਰਿਆ ਦੇ ਵਿੱਚ ਦੇਰੀ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਕਾਰਜ ਪੂਰੀ ਤਰ੍ਹਾਂ ਸਥਿਰ ਨਹੀਂ ਹੋ ਜਾਂਦੇ। ਮਾਲਕਾਂ ਤੇ ਬਿਨੈਕਾਰਾਂ ਦੇ ਲਈ ਇਸ ਦਾ ਕੀ ਅਰਥ ਹੈ? ਮਾਲਕ ਹੁਣ F L A G system ਰਾਹੀਂ H one B ਪਟੀਸ਼ਨਾਂ ਅਤੇ P E R M labour ਸਰਟੀਫਿਕੇਟਾਂ ਲਈ L C A file ਕਰਨਾ ਦੁਬਾਰਾ ਸ਼ੁਰੂ ਕਰ ਸਕਦੇ ਨੇ। ਜਿਨ੍ਹਾਂ ਲੋਕਾਂ ਦੇ ਕੇਸ ਲੰਬਿਤ ਨੇ, ਉਹਨਾਂ ਨੂੰ ਹੌਲੀ ਜਵਾਬਾਂ ਦੀ ਉਮੀਦ ਕਰਨੀ ਚਾਹੀਦੀ ਹੈ, ਕਿਉਂਕਿ O F L C ਸੰਚਿਤ ਜਮ੍ਹਾਂ ਰਕਮਾਂ ਰਾਹੀਂ ਕੰਮ ਕਰਦਾ ਹੈ। ਵਿਭਾਗ ਨੇ ਹਿੱਸੇਦਾਰ ਨੂੰ ਸਲਾਹ ਦਿੱਤੀ ਕਿ ਉਹ ਨਿਰਣੇ ਦੇ ਲਈ ਵਾਧੂ ਸਮਾਂ ਦੇਣ ਅਤੇ ਹੋਰ ਤਕਨੀਕੀ ਅਪਡੇਟਾਂ ਦੇ ਲਈ ਅਧਿਕਾਰਤ O F L C website ਦੀ ਨਿਗਰਾਨੀ ਕਰਨ। ਕਿਰਤ ਵਿਭਾਗ ਦਾ ਵਿਦੇਸ਼ੀ ਕਿਰਤ ਐਪਲੀਕੇਸ਼ਨ ਗੇਟਵੇ ਸਿਸਟਮ ਹੁਣ ਕਾਰਜਸ਼ੀਲ ਹੈ, ਜੋ ਮੌਜੂਦਾ ਤਨਖਾਹ ਅਤੇ ਕਿਰਤ ਪ੍ਰਮਾਣੀਕਰਨਾਂ ਦੇ ਲਈ ਮਾਲਕਾਂ ਦੀਆਂ ਬੇਨਤੀਆਂ ਦੀ ਪ੍ਰਕਿਰਿਆ ਦੁਬਾਰਾ ਸ਼ੁਰੂ ਕਰ ਰਿਹਾ ਹੈ। ਇਹ ਸੰਘੀ ਫੰਡਿੰਗ ਲੈਪਸ ਦੇ ਕਾਰਨ ਇੱਕ ਅਸਥਾਈ ਰੁਕਾਵਟਾਂ ਤੋਂ ਬਾਅਦ ਆਈ ਹੈ, ਜਿਸ ਕਾਰਨ ਮਹੱਤਵਪੂਰਨ ਬੈਕਲੌਗ ਹੋਏ ਨੇ। ਮਾਲਕ ਹੁਣ ਨਿਵਾਸੀ ਅਰਜ਼ੀਆਂ ਦਾਇਰ ਕਰ ਸਕਦੇ ਨੇ, ਪਰ ਇਸ ਦੇ ਨਾਲ ਹੀ ਕਾਰਜਾਂ ਨੂੰ ਸਥਿਰ ਕਰਨ ਦੇ ਲਈ ਕੰਮ ਕਰਨ ਦੇ ਨਾਲ-ਨਾਲ ਵਧੇ ਹੋਏ ਪ੍ਰੋਸੈਸਿੰਗ ਸਮੇਂ ਦੀ ਉਮੀਦ ਕਰਨੀ ਵੀ ਚਾਹੀਦੀ ਹੈ। ਅਮਰੀਕੀ ਕਿਰਤ ਵਿਭਾਗ ਨੇ ਅਸਥਾਈ ਅਤੇ ਸਥਾਈ ਰੁਜ਼ਗਾਰ ਦੋਵਾਂ ਮੌਜੂਦਾ ਤਨਖਾਹਾਂ ਅਤੇ ਕਿਰਤ ਪ੍ਰਮਾਣੀਕਰਨ ਨਿਰਧਾਰਨਾਂ ਦੇ ਲਈ ਮਾਲਕਾਂ ਦੀਆਂ ਬੇਨਤੀਆਂ ਉੱਤੇ ਪ੍ਰਕਿਰਿਆ ਦੁਬਾਰਾ ਸ਼ੁਰੂ ਕਰ ਦਿੱਤੀ ਹੈ। ਵਿਦੇਸ਼ੀ ਕਿਰਤ ਪ੍ਰਮਾਣੀਕਰਨ ਦਫ਼ਤਰ ਨੇ ਪੁਸ਼ਟੀ ਕੀਤੀ ਹੈ ਕਿ ਇਸ ਦਾ ਵਿਦੇਸ਼ੀ ਕਿਰਤ ਐਪਲੀਕੇਸ਼ਨ ਗੇਟਵੇ ਸਿਸਟਮ ਹੁਣ ਦੁਬਾਰਾ ਕਾਰਜਸ਼ੀਲ ਹੈ, ਜਿਸ ਦੇ ਨਾਲ ਮਾਲਕਾਂ ਨੂੰ ਨਵੀਆਂ ਅਰਜ਼ੀਆਂ ਦਾਇਰ ਕਰਨਾ ਅਤੇ ਫੈਸਲੇ ਦੀ ਉਡੀਕ ਕਰ ਰਹੇ ਲੋਕਾਂ ਨੂੰ ਟਰੈਕ ਕਰਨ ਦੀ ਆਗਿਆ ਮਿਲਦੀ ਹੈ। ਇੱਕ ਅਧਿਕਾਰਤ ਬਿਆਨ ਦੇ ਵਿੱਚ ਵਿਭਾਗ ਨੇ ਕਿਹਾ ਹੈ ਕਿ ਵਿਦੇਸ਼ੀ ਕਿਰਤ ਪ੍ਰਮਾਣੀਕਰਨ ਦਫ਼ਤਰ O F L C ਦਾ ਵਿਦੇਸ਼ੀ ਕਿਰਤ ਐਪਲੀਕੇਸ਼ਨ ਗੇਟਵੇ ਸਿਸਟਮ ਹੁਣ ਪਹੁੰਚਯੋਗ ਹੈ ਅਤੇ ਸਿਸਟਮ ਉਪਭੋਗਤਾਵਾਂ ਨੂੰ ਨਵੀਆਂ ਅਰਜ਼ੀਆਂ ਤਿਆਰ ਕਰਨ ਅਤੇ ਜਮ੍ਹਾਂ ਕਰਨ ਦੇ ਨਾਲ-ਨਾਲ ਅੰਤਿਮ ਨਿਰਧਾਰਨ ਤੱਕ ਉਹਨਾਂ ਦੀਆਂ ਅਰਜ਼ੀਆਂ ਦੇ ਨਾਲ ਜੁੜੀ ਜਾਣਕਾਰੀ ਜਮ੍ਹਾਂ ਕਰਨ ਬਾਰੇ ਪ੍ਰਾਪਤ ਕਰਨ ਦੀ ਆਗਿਆ ਦਿੰਦਾ ਹੈ। ਇਸ ਦੇ ਵਿੱਚ ਅੱਗੇ ਕਿਹਾ ਗਿਆ ਹੈ ਕਿ ਅਸੀਂ ਇਸ ਦੇ ਨਾਲ ਹੋਣ ਵਾਲੀ ਕਿਸੇ ਵੀ ਅਸੁਵਿਧਾ ਦੇ ਲਈ ਮੁਆਫੀ ਚਾਹੁੰਦੇ ਹਾਂ ਅਤੇ O F L C ਦੇ ਪੂਰੀ ਤਰ੍ਹਾਂ ਸੰਚਾਲਨ ਸਥਿਤੀ ਦੇ ਵਿੱਚ ਵਾਪਸ ਆਉਣ ਤੇ ਤੁਹਾਡਾ ਸਬਰ ਦੀ ਕਦਰ ਕਰਦੇ ਹਾਂ। O F L C ਅਮਰੀਕੀ ਮਾਲਕਾਂ ਦੇ ਲਈ H one B, H two A, H two B ਅਤੇ P E R M ਵਰਗੇ ਵੀਜ਼ਾ ਪ੍ਰੋਗਰਾਮਾਂ ਰਾਹੀਂ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਦੇ ਲਈ ਲੋੜੀਂਦੀ ਕਿਰਤ ਪ੍ਰਮਾਣੀਕਰਨ ਪ੍ਰਕਿਰਿਆ ਦੀ ਨਿਗਰਾਨੀ ਕਰਦਾ ਹੈ। F L A G system ਇਹਨਾਂ ਅਰਜ਼ੀਆਂ ਦੇ ਲਈ ਅਧਿਕਾਰਤ ਆਨਲਾਈਨ ਪੋਰਟਲ ਵਜੋਂ ਕੰਮ ਕਰਦਾ ਹੈ ਤੇ ਸਬਮਿਸ਼ਨਾਂ, ਦਸਤਾਵੇਜ਼ ਅਪਲੋਡ ਅਤੇ ਸਥਿਤੀ ਟਰੈਕਿੰਗ ਨੂੰ ਸੰਭਾਲਦਾ ਹੈ। ਇਹ seasonal jobs dot dole dot gov ਵੈਬਸਾਈਟ ਦਾ ਵੀ ਸਮਰਥਨ ਕਰਦਾ ਹੈ, ਜੋ H two A ਅਤੇ H two B ਪ੍ਰੋਗਰਾਮਾਂ ਦੇ ਤਹਿਤ ਪ੍ਰਮਾਣਿਤ ਅਸਥਾਈ ਨੌਕਰੀ ਦੇ ਮੌਕਿਆਂ ਦੀ ਸੂਚੀ ਦਿੰਦਾ ਹੈ। O F L C ਪ੍ਰਮਾਣੀਕਰਨ ਤੋਂ ਬਿਨਾਂ ਮਾਲਕ U S Citizenship and Immigration Services ਯਾਨੀ ਕਿ U S C I S ਦੇ ਸਾਹਮਣੇ ਰੁਜ਼ਗਾਰ ਆਧਾਰਿਤ ਵੀਜ਼ਾ ਪਟੀਸ਼ਨਾਂ ਦੇ ਨਾਲ ਅੱਗੇ ਨਹੀਂ ਵਧ ਸਕਦੇ। ਪ੍ਰਕਿਰਿਆ ਕਿਉਂ ਰੋਕੀ ਗਈ? ਕਾਰਜਾਂ ਦੇ ਵਿੱਚ ਅਸਥਾਈ ਰੁਕਾਵਟਾਂ ਸੰਘੀ ਫੰਡਿੰਗ ਦੇ ਵਿੱਚ ਇੱਕ ਖਰਾਬੀ ਕਾਰਨ ਹੋਈ ਸੀ, ਜਿਸ ਨੇ ਇਸ ਸਾਲ ਦੇ ਸ਼ੁਰੂ ਵਿੱਚ ਸਰਕਾਰੀ ਬੰਦ ਨੂੰ ਸ਼ੁਰੂ ਕਰ ਦਿੱਤਾ ਸੀ ਤੇ ਬੰਦ ਦੌਰਾਨ O F L C ਕਾਰਜਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ ਅਤੇ ਫਲੈਗ ਪੋਰਟਲ ਅਤੇ ਨਾਲ ਹੀ seasonal jobs dot D O L dot government registry ਦੋਵੇਂ ਆਫਲਾਈਨ ਹੋ ਗਏ ਸਨ। ਇਸ ਆਊਟੇਜ ਨੇ ਸਾਰੀਆਂ ਲੇਬਰ ਕੰਡੀਸ਼ਨ ਐਪਲੀਕੇਸ਼ਨਸ ਫਾਈਲਿੰਗ, ਪ੍ਰਚਲਿਤ ਤਨਖਾਹਾਂ ਬੇਨਤੀਆਂ ਅਤੇ P E R M ਅਰਜ਼ੀਆਂ ਨੂੰ ਉਦੋਂ ਤੱਕ ਰੋਕ ਦਿੱਤਾ ਗਿਆ ਜਦੋਂ ਤੱਕ ਕਿ ਨਿਯੋਜਨ ਬਹਾਲ ਨਹੀਂ ਹੋ ਜਾਂਦੇ। ਵਿਭਾਗ ਨੇ ਜ਼ੋਰ ਦੇ ਕੇ ਕਿਹਾ ਕਿ ਰੁਕਾਵਟ ਇਸ ਦੇ ਚੱਲ ਰਹੇ ਆਧੁਨਿਕੀਕਰਨ ਯਤਨਾਂ ਦੇ ਨਾਲ ਸੰਬੰਧਿਤ ਨਹੀਂ ਸੀ, ਸਗੋਂ ਫੰਡਿੰਗ ਲੈਪਸ ਦਾ ਸਿੱਧਾ ਨਤੀਜਾ ਸੀ। ਦੱਸ ਦਈਏ, ਬੰਦ ਤੀਹ ਸਤੰਬਰ ਦੋ ਹਜ਼ਾਰ ਪੱਚੀ ਦੇ ਆਸ-ਪਾਸ ਲਾਗੂ ਹੋਇਆ, ਜਦੋਂ ਕਿਰਤ ਵਿਭਾਗ ਦੇ ਫੰਡਿੰਗ ਦੀ ਮਿਆਦ ਖਤਮ ਹੋ ਗਈ ਸੀ। ਮਾਲਕ ਡਾਊਨ ਟਾਈਮ ਦੌਰਾਨ ਅਰਜ਼ੀਆਂ ਜਮ੍ਹਾਂ ਕਰਨ ਜਾਂ ਸੋਧਣ ਦੇ ਵਿੱਚ ਅਸਮਰਥ ਸੀ ਤੇ ਸੇਵਾਵਾਂ ਦੇ ਮੁੜ ਸ਼ੁਰੂ ਹੋਣ ਤੋਂ ਬਾਅਦ O F L C ਦੀ ਚੇਤਾਵਨੀ ਦਿੱਤੀ ਕਿ ਭਾਰੀ ਬੈਕਲੌਗ ਕਾਰਨ ਪ੍ਰਕਿਰਿਆ ਵਿੱਚ ਹੌਲੀ ਸਮਾਂ ਆ ਸਕਦਾ ਹੈ ਤੇ ਜੁਲਾਈ ਦੋ ਹਜ਼ਾਰ ਪੱਚੀ ਤੱਕ ਮਾਰਚ ਦੋ ਹਜ਼ਾਰ ਚੌਵੀ ਤੱਕ ਦਾਇਰ ਕੀਤੀਆਂ ਅਰਜ਼ੀਆਂ ਹਜੇ ਵੀ ਸਮੀਖਿਆ ਦੀ ਉਡੀਕ ਕਰ ਰਹੀਆਂ ਸਨ। ਅਧਿਕਾਰੀਆਂ ਨੇ ਸੰਕੇਤ ਦਿੱਤਾ ਹੈ ਕਿ ਪ੍ਰਕਿਰਿਆ ਦੇ ਵਿੱਚ ਦੇਰੀ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਕਾਰਜ ਪੂਰੀ ਤਰ੍ਹਾਂ ਸਥਿਰ ਨਹੀਂ ਹੋ ਜਾਂਦੇ। ਮਾਲਕਾਂ ਤੇ ਬਿਨੈਕਾਰਾਂ ਦੇ ਲਈ ਇਸ ਦਾ ਕੀ ਅਰਥ ਹੈ? ਮਾਲਕ ਹੁਣ F L A G system ਰਾਹੀਂ H one B ਪਟੀਸ਼ਨਾਂ ਅਤੇ P E R M labour ਸਰਟੀਫਿਕੇਟਾਂ ਲਈ L C A file ਕਰਨਾ ਦੁਬਾਰਾ ਸ਼ੁਰੂ ਕਰ ਸਕਦੇ ਨੇ। ਜਿਨ੍ਹਾਂ ਲੋਕਾਂ ਦੇ ਕੇਸ ਲੰਬਿਤ ਨੇ, ਉਹਨਾਂ ਨੂੰ ਹੌਲੀ ਜਵਾਬਾਂ ਦੀ ਉਮੀਦ ਕਰਨੀ ਚਾਹੀਦੀ ਹੈ, ਕਿਉਂਕਿ O F L C ਸੰਚਿਤ ਜਮ੍ਹਾਂ ਰਕਮਾਂ ਰਾਹੀਂ ਕੰਮ ਕਰਦਾ ਹੈ। ਵਿਭਾਗ ਨੇ ਹਿੱਸੇਦਾਰ ਨੂੰ ਸਲਾਹ ਦਿੱਤੀ ਕਿ ਉਹ ਨਿਰਣੇ ਦੇ ਲਈ ਵਾਧੂ ਸਮਾਂ ਦੇਣ ਅਤੇ ਹੋਰ ਤਕਨੀਕੀ ਅਪਡੇਟਾਂ ਦੇ ਲਈ ਅਧਿਕਾਰਤ O F L C website ਦੀ ਨਿਗਰਾਨੀ ਕਰਨ। ਕਿਰਤ ਵਿਭਾਗ ਦਾ ਵਿਦੇਸ਼ੀ ਕਿਰਤ ਐਪਲੀਕੇਸ਼ਨ ਗੇਟਵੇ ਸਿਸਟਮ ਹੁਣ ਕਾਰਜਸ਼ੀਲ ਹੈ, ਜੋ ਮੌਜੂਦਾ ਤਨਖਾਹ ਅਤੇ ਕਿਰਤ ਪ੍ਰਮਾਣੀਕਰਨਾਂ ਦੇ ਲਈ ਮਾਲਕਾਂ ਦੀਆਂ ਬੇਨਤੀਆਂ ਦੀ ਪ੍ਰਕਿਰਿਆ ਦੁਬਾਰਾ ਸ਼ੁਰੂ ਕਰ ਰਿਹਾ ਹੈ। ਇਹ ਸੰਘੀ ਫੰਡਿੰਗ ਲੈਪਸ ਦੇ ਕਾਰਨ ਇੱਕ ਅਸਥਾਈ ਰੁਕਾਵਟਾਂ ਤੋਂ ਬਾਅਦ ਆਈ ਹੈ, ਜਿਸ ਕਾਰਨ ਮਹੱਤਵਪੂਰਨ ਬੈਕਲੌਗ ਹੋਏ ਨੇ। ਮਾਲਕ ਹੁਣ ਨਿਵਾਸੀ ਅਰਜ਼ੀਆਂ ਦਾਇਰ ਕਰ ਸਕਦੇ ਨੇ, ਪਰ ਇਸ ਦੇ ਨਾਲ ਹੀ ਕਾਰਜਾਂ ਨੂੰ ਸਥਿਰ ਕਰਨ ਦੇ ਲਈ ਕੰਮ ਕਰਨ ਦੇ ਨਾਲ-ਨਾਲ ਵਧੇ ਹੋਏ ਪ੍ਰੋਸੈਸਿੰਗ ਸਮੇਂ ਦੀ ਉਮੀਦ ਕਰਨੀ ਵੀ ਚਾਹੀਦੀ ਹੈ। ਅਮਰੀਕੀ ਕਿਰਤ ਵਿਭਾਗ ਨੇ ਅਸਥਾਈ ਅਤੇ ਸਥਾਈ ਰੁਜ਼ਗਾਰ ਦੋਵਾਂ ਮੌਜੂਦਾ ਤਨਖਾਹਾਂ ਅਤੇ ਕਿਰਤ ਪ੍ਰਮਾਣੀਕਰਨ ਨਿਰਧਾਰਨਾਂ ਦੇ ਲਈ ਮਾਲਕਾਂ ਦੀਆਂ ਬੇਨਤੀਆਂ ਉੱਤੇ ਪ੍ਰਕਿਰਿਆ ਦੁਬਾਰਾ ਸ਼ੁਰੂ ਕਰ ਦਿੱਤੀ ਹੈ। ਵਿਦੇਸ਼ੀ ਕਿਰਤ ਪ੍ਰਮਾਣੀਕਰਨ ਦਫ਼ਤਰ ਨੇ ਪੁਸ਼ਟੀ ਕੀਤੀ ਹੈ ਕਿ ਇਸ ਦਾ ਵਿਦੇਸ਼ੀ ਕਿਰਤ ਐਪਲੀਕੇਸ਼ਨ ਗੇਟਵੇ ਸਿਸਟਮ ਹੁਣ ਦੁਬਾਰਾ ਕਾਰਜਸ਼ੀਲ ਹੈ, ਜਿਸ ਦੇ ਨਾਲ ਮਾਲਕਾਂ ਨੂੰ ਨਵੀਆਂ ਅਰਜ਼ੀਆਂ ਦਾਇਰ ਕਰਨਾ ਅਤੇ ਫੈਸਲੇ ਦੀ ਉਡੀਕ ਕਰ ਰਹੇ ਲੋਕਾਂ ਨੂੰ ਟਰੈਕ ਕਰਨ ਦੀ ਆਗਿਆ ਮਿਲਦੀ ਹੈ।
ਇੱਕ ਅਧਿਕਾਰਤ ਬਿਆਨ ਦੇ ਵਿੱਚ ਵਿਭਾਗ ਨੇ ਕਿਹਾ ਹੈ ਕਿ ਵਿਦੇਸ਼ੀ ਕਿਰਤ ਪ੍ਰਮਾਣੀਕਰਨ ਦਫ਼ਤਰ O F L C ਦਾ ਵਿਦੇਸ਼ੀ ਕਿਰਤ ਐਪਲੀਕੇਸ਼ਨ ਗੇਟਵੇ ਸਿਸਟਮ ਹੁਣ ਪਹੁੰਚਯੋਗ ਹੈ ਅਤੇ ਸਿਸਟਮ ਉਪਭੋਗਤਾਵਾਂ ਨੂੰ ਨਵੀਆਂ ਅਰਜ਼ੀਆਂ ਤਿਆਰ ਕਰਨ ਅਤੇ ਜਮ੍ਹਾਂ ਕਰਨ ਦੇ ਨਾਲ-ਨਾਲ ਅੰਤਿਮ ਨਿਰਧਾਰਨ ਤੱਕ ਉਹਨਾਂ ਦੀਆਂ ਅਰਜ਼ੀਆਂ ਦੇ ਨਾਲ ਜੁੜੀ ਜਾਣਕਾਰੀ ਜਮ੍ਹਾਂ ਕਰਨ ਬਾਰੇ ਪ੍ਰਾਪਤ ਕਰਨ ਦੀ ਆਗਿਆ ਦਿੰਦਾ ਹੈ। ਇਸ ਦੇ ਵਿੱਚ ਅੱਗੇ ਕਿਹਾ ਗਿਆ ਹੈ ਕਿ ਅਸੀਂ ਇਸ ਦੇ ਨਾਲ ਹੋਣ ਵਾਲੀ ਕਿਸੇ ਵੀ ਅਸੁਵਿਧਾ ਦੇ ਲਈ ਮੁਆਫੀ ਚਾਹੁੰਦੇ ਹਾਂ ਅਤੇ O F L C ਦੇ ਪੂਰੀ ਤਰ੍ਹਾਂ ਸੰਚਾਲਨ ਸਥਿਤੀ ਦੇ ਵਿੱਚ ਵਾਪਸ ਆਉਣ ਤੇ ਤੁਹਾਡਾ ਸਬਰ ਦੀ ਕਦਰ ਕਰਦੇ ਹਾਂ। O F L C ਅਮਰੀਕੀ ਮਾਲਕਾਂ ਦੇ ਲਈ H one B, H two A, H two B ਅਤੇ P E R M ਵਰਗੇ ਵੀਜ਼ਾ ਪ੍ਰੋਗਰਾਮਾਂ ਰਾਹੀਂ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਦੇ ਲਈ ਲੋੜੀਂਦੀ ਕਿਰਤ ਪ੍ਰਮਾਣੀਕਰਨ ਪ੍ਰਕਿਰਿਆ ਦੀ ਨਿਗਰਾਨੀ ਕਰਦਾ ਹੈ। F L A G system ਇਹਨਾਂ ਅਰਜ਼ੀਆਂ ਦੇ ਲਈ ਅਧਿਕਾਰਤ ਆਨਲਾਈਨ ਪੋਰਟਲ ਵਜੋਂ ਕੰਮ ਕਰਦਾ ਹੈ ਤੇ ਸਬਮਿਸ਼ਨਾਂ, ਦਸਤਾਵੇਜ਼ ਅਪਲੋਡ ਅਤੇ ਸਥਿਤੀ ਟਰੈਕਿੰਗ ਨੂੰ ਸੰਭਾਲਦਾ ਹੈ। ਇਹ seasonal jobs dot dol dot gov website ਦਾ ਵੀ ਸਮਰਥਨ ਕਰਦਾ ਹੈ, ਜੋ H two A ਅਤੇ H two B ਪ੍ਰੋਗਰਾਮਾਂ ਦੇ ਤਹਿਤ ਪ੍ਰਮਾਣਿਤ ਅਸਥਾਈ ਨੌਕਰੀ ਦੇ ਮੌਕਿਆਂ ਦੀ ਸੂਚੀ ਦਿੰਦਾ ਹੈ। O F L C ਪ੍ਰਮਾਣੀਕਰਨ ਤੋਂ ਬਿਨਾਂ ਮਾਲਕ U S Citizenship and Immigration Services ਯਾਨੀ ਕਿ U S C I S ਦੇ ਸਾਹਮਣੇ ਰੁਜ਼ਗਾਰ ਆਧਾਰਿਤ ਵੀਜ਼ਾ ਪਟੀਸ਼ਨਾਂ ਦੇ ਨਾਲ ਅੱਗੇ ਨਹੀਂ ਵਧ ਸਕਦੇ। ਪ੍ਰਕਿਰਿਆ ਕਿਉਂ ਰੋਕੀ ਗਈ? ਕਾਰਜਾਂ ਦੇ ਵਿੱਚ ਅਸਥਾਈ ਰੁਕਾਵਟਾਂ ਸੰਘੀ ਫੰਡਿੰਗ ਦੇ ਵਿੱਚ ਇੱਕ ਖਰਾਬੀ ਕਾਰਨ ਹੋਈ ਸੀ, ਜਿਸ ਨੇ ਇਸ ਸਾਲ ਦੇ ਸ਼ੁਰੂ ਵਿੱਚ ਸਰਕਾਰੀ ਬੰਦ ਨੂੰ ਸ਼ੁਰੂ ਕਰ ਦਿੱਤਾ ਸੀ ਤੇ ਬੰਦ ਦੌਰਾਨ O F L C ਕਾਰਜਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ ਅਤੇ ਫਲੈਗ ਪੋਰਟਲ ਅਤੇ ਨਾਲ ਹੀ seasonal jobs dot D O L dot government registry ਦੋਵੇਂ ਆਫਲਾਈਨ ਹੋ ਗਏ ਸਨ। ਇਸ ਆਊਟੇਜ ਨੇ ਸਾਰੀਆਂ ਲੇਬਰ ਕੰਡੀਸ਼ਨ ਐਪਲੀਕੇਸ਼ਨਸ ਫਾਈਲਿੰਗ, ਪ੍ਰਚਲਿਤ ਤਨਖਾਹਾਂ ਬੇਨਤੀਆਂ ਅਤੇ P E R M ਅਰਜ਼ੀਆਂ ਨੂੰ ਉਦੋਂ ਤੱਕ ਰੋਕ ਦਿੱਤਾ ਗਿਆ ਜਦੋਂ ਤੱਕ ਕਿ ਨਿਯੋਜਨ ਬਹਾਲ ਨਹੀਂ ਹੋ ਜਾਂਦੇ। ਵਿਭਾਗ ਨੇ ਜ਼ੋਰ ਦੇ ਕੇ ਕਿਹਾ ਕਿ ਰੁਕਾਵਟ ਇਸ ਦੇ ਚੱਲ ਰਹੇ ਆਧੁਨਿਕੀਕਰਨ ਯਤਨਾਂ ਦੇ ਨਾਲ ਸੰਬੰਧਿਤ ਨਹੀਂ ਸੀ, ਸਗੋਂ ਫੰਡਿੰਗ ਲੈਪਸ ਦਾ ਸਿੱਧਾ ਨਤੀਜਾ ਸੀ। ਦੱਸ ਦਈਏ, ਬੰਦ ਤੀਹ ਸਤੰਬਰ ਦੋ ਹਜ਼ਾਰ ਪੱਚੀ ਦੇ ਆਸ-ਪਾਸ ਲਾਗੂ ਹੋਇਆ, ਜਦੋਂ ਕਿਰਤ ਵਿਭਾਗ ਦੇ ਫੰਡਿੰਗ ਦੀ ਮਿਆਦ ਖਤਮ ਹੋ ਗਈ ਸੀ। ਮਾਲਕ ਡਾਊਨ ਟਾਈਮ ਦੌਰਾਨ ਅਰਜ਼ੀਆਂ ਜਮ੍ਹਾਂ ਕਰਨ ਜਾਂ ਸੋਧਣ ਦੇ ਵਿੱਚ ਅਸਮਰਥ ਸੀ ਤੇ ਸੇਵਾਵਾਂ ਦੇ ਮੁੜ ਸ਼ੁਰੂ ਹੋਣ ਤੋਂ ਬਾਅਦ O F L C ਦੀ ਚੇਤਾਵਨੀ ਦਿੱਤੀ ਕਿ ਭਾਰੀ ਬੈਕਲੌਗ ਕਾਰਨ ਪ੍ਰਕਿਰਿਆ ਵਿੱਚ ਹੌਲੀ ਸਮਾਂ ਆ ਸਕਦਾ ਹੈ ਤੇ ਜੁਲਾਈ ਦੋ ਹਜ਼ਾਰ ਪੱਚੀ ਤੱਕ ਮਾਰਚ ਦੋ ਹਜ਼ਾਰ ਚੌਵੀ ਤੱਕ ਦਾਇਰ ਕੀਤੀਆਂ ਅਰਜ਼ੀਆਂ ਹਜੇ ਵੀ ਸਮੀਖਿਆ ਦੀ ਉਡੀਕ ਕਰ ਰਹੀਆਂ ਸਨ। ਅਧਿਕਾਰੀਆਂ ਨੇ ਸੰਕੇਤ ਦਿੱਤਾ ਹੈ ਕਿ ਪ੍ਰਕਿਰਿਆ ਦੇ ਵਿੱਚ ਦੇਰੀ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਕਾਰਜ ਪੂਰੀ ਤਰ੍ਹਾਂ ਸਥਿਰ ਨਹੀਂ ਹੋ ਜਾਂਦੇ। ਮਾਲਕਾਂ ਤੇ ਬਿਨੈਕਾਰਾਂ ਦੇ ਲਈ ਇਸ ਦਾ ਕੀ ਅਰਥ ਹੈ? ਮਾਲਕ ਹੁਣ F L A G system ਰਾਹੀਂ H one B ਪਟੀਸ਼ਨਾਂ ਅਤੇ P E R M labour ਸਰਟੀਫਿਕੇਟਾਂ ਲਈ L C A file ਕਰਨਾ ਦੁਬਾਰਾ ਸ਼ੁਰੂ ਕਰ ਸਕਦੇ ਨੇ। ਜਿਨ੍ਹਾਂ ਲੋਕਾਂ ਦੇ ਕੇਸ ਲੰਬਿਤ ਨੇ, ਉਹਨਾਂ ਨੂੰ ਹੌਲੀ ਜਵਾਬਾਂ ਦੀ ਉਮੀਦ ਕਰਨੀ ਚਾਹੀਦੀ ਹੈ, ਕਿਉਂਕਿ O F L C ਸੰਚਿਤ ਜਮ੍ਹਾਂ ਰਕਮਾਂ ਰਾਹੀਂ ਕੰਮ ਕਰਦਾ ਹੈ। ਵਿਭਾਗ ਨੇ ਹਿੱਸੇਦਾਰ ਨੂੰ ਸਲਾਹ ਦਿੱਤੀ ਕਿ ਉਹ ਨਿਰਣੇ ਦੇ ਲਈ ਵਾਧੂ ਸਮਾਂ ਦੇਣ ਅਤੇ ਹੋਰ ਤਕਨੀਕੀ ਅਪਡੇਟਾਂ ਦੇ ਲਈ ਅਧਿਕਾਰਤ O F L C website ਦੀ ਨਿਗਰਾਨੀ ਕਰਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।